Mudkiwale ਦੇ ਓਨਰ ਸਰਦਾਰ ਹਰਮੇਸ਼ ਸਿੰਘ ਦੇ ਨਾਲ ਲਾਈਵ ਹੋਈ ਹਾਂ। ਸਾਨੂੰ ਮੌਕਾ ਮਿਲਿਆ ਕਿ ਅਸੀਂ ਤੁਹਾਡੇ ਰੂਬਰੂ ਆਈਏ ਤੇ ਤੁਹਾਡਾ ਦਿਲੋਂ ਧੰਨਵਾਦ ਕਰੀਏ ਜੋ ਤੁਸੀਂ ਹਜੇ ਤੱਕ ਇਸ ਚੈਨਲ ਨੂੰ ਇੰਨਾ ਪਿਆਰ ਦਿੰਦੇ ਰਹੇ ਹੋ ਤੇ ਅੱਗੇ ਵੀ ਤੁਸੀਂ ਇਸ ਚੈਨਲ ਨੂੰ ਇਸੇ ਤਰ੍ਹਾਂ ਪਿਆਰ ਦਿੰਦੇ ਰਹੋ। ਸਾਨੂੰ ਮੌਕਾ ਮਿਲਿਆ ਕਿ ਅਸੀਂ ਆਪਣੀ ਕਲਾ ਦੁਆਰਾ ਕੁਝ ਮੋਟੀਵੇਸ਼ਨਲ ਵੀਡੀਓ ਤੁਹਾਡੇ ਅੱਗੇ ਰੂਬਰੂ ਕਰੀਏ, ਜੋ ਕਿ ਅਸੀਂ ਅੱਜ ਤੋਂ ਬਾਅਦ ਆਪਣੀਆਂ ਖੁਦ ਦੀਆਂ ਵੀਡੀਓਜ਼, ਕੁਝ ਮੋਟੀਵੇਸ਼ਨਲ ਪਰਿਵਾਰਿਕ ਵੀਡੀਓ ਤੁਹਾਡੇ ਅੱਗੇ ਸਾਂਝੀਆਂ ਕਰਾਂਗੇ। ਉਮੀਦ ਹੈ ਜਿਸ ਤਰ੍ਹਾਂ ਤੁਸੀਂ ਇਸ ਅੱਗੇ ਇਸ ਵੀਡੀਓ ਨੂੰ ਪਿਆਰ ਦਿੰਦੇ ਰਹੇ ਹੋ, ਇਸੇ ਤਰ੍ਹਾਂ ਤੁਸੀਂ ਆਉਣ ਵਾਲੀਆਂ ਸਾਡੀਆਂ ਖੁਦ ਦੀਆਂ ਵੀਡੀਓਜ਼ ਨੂੰ ਵੀ ਪਿਆਰ ਦਿੰਦੇ ਰਹੋਗੇ। ਜਿਨ੍ਹਾਂ ਨੇ ਸਾਨੂੰ ਇੰਨਾ ਪਿਆਰ ਦਿੱਤਾ, ਚੈਨਲ ਨੂੰ ਸਬਸਕ੍ਰਾਈਬ ਕੀਤਾ, ਉਹਨਾਂ ਦਾ ਧੰਨਵਾਦ ਅਤੇ ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਬੈਲ ਆਈਕਨ ਦਾ ਬਟਨ ਦਬਾ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਤਾਂ ਕਿ ਜੋ ਅੱਗੇ ਤੁਹਾਨੂੰ ਮੋਟੀਵੇਸ਼ਨਲ ਵੀਡੀਓਜ਼, ਹੋਰ ਤਰ੍ਹਾਂ ਤਰ੍ਹਾਂ ਦੀਆਂ ਕੁਝ ਖਾਸ ਵੀਡੀਓਜ਼ ਇਸ ਚੈਨਲ ਤੇ ਦਿਖਦੀਆਂ ਰਹਿਣ। ਤੁਹਾਡਾ ਇੱਕ ਵਾਰ ਫਿਰ ਆਉਣ ਵਾਲੀਆਂ ਵੀਡੀਓਜ਼ ਨੂੰ ਵੀ ਪਿਆਰ ਦੇਣਾ ਫੈਲਾ ਸਕੀਏ। ਧੰਨਵਾਦ।
ਕੱਲ ਤੋਂ ਇਹਨਾਂ ਦੀਆਂ ਵੀਡੀਓ ਅਪਲੋਡ ਕੀਤੀਆਂ ਜਾਣਗੀਆਂ। ਆਪ ਜੀ ਨੇ ਜਿਵੇਂ ਅੱਗੇ ਪਿਆਰ ਦਿੱਤਾ, ਇਸੇ ਤਰ੍ਹਾਂ ਹੀ ਪਿਆਰ ਕਰਦੇ ਰਹਿਣਾ। ਬਹੁਤ ਬਹੁਤ ਧੰਨਵਾਦ, thank you ਸਭ ਦਾ ਜੀ।
ਕਿਵੇਂ ਬੰਨੀ?
ਇਹ ਵੀ ਚੰਗਾ ਹੁੰਦਾ ਇਸ ਲਈ ਵੀ ਕਰ।